Punjabi update YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਪੰਜਾਬੀ ਸਿੰਗਰ Sukh Lotey ਦੀ, ਜਿਨ੍ਹਾਂ ਨੇ ਛੋਟੀ ਉਮਰੇ ਹੀ ਵੱਡੀਆਂ ਬੁਲੰਦੀਆਂ ਹਾਸਲ ਕਰ ਲਈਆਂ ਨੇ। ਸੋ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ Sukh Lotey ਦੇ ਜੀਵਨ ਤੇ ਉਹਨਾਂ ਦੇ ਪਰਿਵਾਰ ਬਾਰੇ ਤਾਂ ਦੱਸਾਂਗੇ ਤੇ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸਾਂਗੇ ਕਿ ਇਹ ਗਾਇਕ ਬਣਨ ਤੋਂ ਪਹਿਲਾਂ ਕੀ ਕੰਮ ਕਰਦੇ ਸੀ ਤੇ ਕਿਹੜੇ ਦੋਸਤ ਦੀ ਸਪੋਰਟ ਸਦਕਾ ਇਹ ਗਾਇਕੀ ਲਾਈਨ ਵਿੱਚ ਆਏ, ਇਸ ਬਾਰੇ ਵੀ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਇਸ ਲਈ ਦੋਸਤੋ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਤੇ ਸਾਡੇ ਨਾਲ ਜੁੜੇ ਰਹਿਣ ਲਈ Punjabi update ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਸਭ ਤੋਂ ਪਹਿਲਾਂ ਜੇਕਰ Sukh Lotey ਦੇ ਜਨਮ ਦੀ ਗੱਲ ਕਰੀਏ ਤਾਂ Sukh Lotey ਜ਼ਿਲ੍ਹਾ ਸੰਗਰੂਰ ਪਿੰਡ ਜਖੇਪਲ ਦੇ ਜੰਪਲ ਨੇ। ਦੋ ਹਜ਼ਾਰ ਪੱਚੀ ਤੱਕ ਇਹਨਾਂ ਦੀ ਉਮਰ ਲਗਭਗ ਪੱਚੀ ਸਾਲ ਦੀ ਹੋ ਚੁੱਕੀ ਹੈ। ਪਰਿਵਾਰ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ, ਦੋ ਭੈਣਾਂ ਤੇ ਇੱਕ ਭਰਾ ਹੈ ਤੇ ਇਹ ਉਹਨਾਂ ਸਾਰਿਆਂ ਤੋਂ ਛੋਟੇ ਨੇ। ਇਹਨਾਂ ਦੇ ਭੈਣ ਭਰਾ ਵਿਆਹੇ ਹੋਏ ਹਨ। ਦੋਸਤੋ, Sukh Lotey ਨੇ ਬਾਰ੍ਹਵੀਂ ਤੱਕ ਦੀ ਪੜ੍ਹਾਈ ਕੀਤੀ ਹੋਈ ਹੈ। ਇਹਨਾਂ ਨੇ ਦਸਵੀਂ ਤੱਕ ਦੀ ਪੜ੍ਹਾਈ ਰੈਗੂਲਰ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਨੇ ਪਲੱਸ ਵਨ ਪਲੱਸ ਟੂ ਪ੍ਰਾਈਵੇਟ ਕੀਤੀ। ਦੋਸਤੋ, ਇਹਨਾਂ ਦੇ ਪਰਿਵਾਰ ਵਿੱਚ ਕਿਸੇ ਨੇ ਨਹੀਂ ਸੋਚਿਆ ਸੀ ਵੀ ਇਹ ਗਾਇਕੀ ਵਾਲੇ ਪਾਸੇ ਵੀ ਜਾ ਸਕਦੇ ਨੇ, ਕਿਉਂਕਿ ਇਹ ਆਪਣੀ ਕਲਾਸ ਵਿੱਚ ਵਿਚਾਰ ਪੜ੍ਹਨ ਤੋਂ ਵੀ ਸੰਗਦੇ ਸੀ, ਗਾਉਣ ਬਾਰੇ ਤਾਂ ਕੋਈ ਸੋਚ ਵੀ ਨਹੀਂ ਸਕਦਾ। ਲੇਕਿਨ ਸਕੂਲ ਟਾਈਮ ਵਿੱਚ Sukh Lotey ਨੂੰ ਫੁੱਟਬਾਲ ਖੇਡਣ ਦਾ ਬਹੁਤ ਸ਼ੌਂਕ ਸੀ, ਜਿਸ ਵਿੱਚ ਉਸਨੇ ਕਈ ਅਵਾਰਡ ਵੀ ਜਿੱਤੇ ਤੇ ਸਕੂਲੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ Sukh Lotey ਆਪਣੇ ਵੱਡੇ ਭਰਾ ਜੱਸੀ ਲੋਟੇ ਨਾਲ ਫੋਟੋਗ੍ਰਾਫੀ ਵਾਲੀ ਦੁਕਾਨ ਤੇ ਬੈਠਣ ਲੱਗਿਆ ਤੇ ਵੀਡੀਓ ਐਡੀਟਿੰਗ ਦਾ ਕੰਮ ਕਰਨ ਲੱਗ ਪਿਆ। ਜੇਕਰ ਹੁਣ ਆਪਾਂ Sukh Lotey ਦੇ ਗਾਇਕੀ ਸਫ਼ਰ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਇੱਕ ਦਿਨ ਇਹ ਆਪਣੇ ਭਰਾ ਨਾਲ ਦੁਕਾਨ ਤੇ ਬੈਠਾ ਐਡੀਟਿੰਗ ਦਾ ਕੰਮ ਕਰ ਰਿਹਾ ਸੀ ਕਿ ਉਸ ਕੋਲ ਉਸ ਦਾ ਦੋਸਤ ਲਾਡੀ ਧਾਲੀਵਾਲ ਆਇਆ। ਉਸਨੇ Sukh Lotey ਨੂੰ ਕਿਹਾ ਕਿ ਤੂੰ ਮੇਰੇ ਨਾਲ ਚੱਲ, ਆਪਾਂ ਮੇਰੇ ਦੋਸਤ ਦਾ ਗਾਣਾ ਰਿਕਾਰਡ ਕਰਨਾ ਹੈ, ਤੂੰ ਸਾਡੇ ਨਾਲ ਚੱਲ। ਇਸ ਤਰ੍ਹਾਂ Sukh Lotey ਲਾਡੀ ਧਾਲੀਵਾਲ ਨਾਲ ਸਟੂਡੀਓ ਚਲਾ ਗਿਆ। ਸਟੂਡੀਓ ਵਿੱਚ ਜਾ ਕੇ Sukh Lotey ਨੇ ਜਦੋਂ ਸਟੂਡੀਓ ਦਾ ਮਾਹੌਲ ਵੇਖਿਆ, ਉਸ ਨੂੰ ਬੜਾ ਚੰਗਾ ਲੱਗਿਆ। ਲਾਡੀ ਧਾਲੀਵਾਲ ਨੇ Sukh Lotey ਨੂੰ ਕਿਹਾ, ਸੁੱਖ ਯਾਰ ਤੂੰ ਵੀ ਗਾਣਾ ਗਾ ਕੇ ਵਿਖਾ। Sukh Lotey ਨੇ ਆਪਣੇ ਦੋਸਤ ਦੇ ਕਹਿਣ ਤੇ ਗਾਣਾ ਗਾਇਆ ਤਾਂ ਇਹਨਾਂ ਨੇ ਬਹੁਤ ਵਧੀਆ ਗਾਇਆ ਤੇ ਲਾਡੀ ਧਾਲੀਵਾਲ ਨੇ ਇਹਨਾਂ ਦੀ ਬਹੁਤ ਜ਼ਿਆਦਾ ਤਾਰੀਫ ਕੀਤੀ। ਬਸ ਉਦੋਂ ਤੋਂ ਹੀ Sukh Lotey ਦੇ ਗਾਇਕੀ ਕਰੀਅਰ ਦੀ ਸ਼ੁਰੂਆਤ ਹੋ ਗਈ ਸੀ ਤੇ ਆਪ ਗੀਤ ਲਿਖੇ ਤੇ ਖੁਦ ਗਾਣੇ ਵੀ ਗਾਏ। ਜੇਕਰ ਆਪਾਂ Sukh Lotey ਦੇ ਉਹਨਾਂ ਗੀਤਾਂ ਦੀ ਗੱਲ ਕਰੀਏ ਜੋ ਕਿ ਉਹਨਾਂ ਨੇ ਖੁਦ ਲਿਖੇ ਤੇ ਆਪ ਗਾਏ ਵੀ ਨੇ, ਤਾਂ ਉਹ ਹਨ ਲੁੱਕ ਇਨੋਸੈਂਟ,
ਹੋ ਲੁੱਕ ਇਨੋਸੈਂਟ ਐ ਤੇ ਗੱਭਰੂ ਚ ਚੋਰ ਨੀ, ਡੱਬਾਂ ਉੱਤੇ ਲੱਗੇ ਰਹਿੰਦੇ ਜਿੰਨਾਂ ਦੇ ਪਿਬੋਰ ਨੀ, ਤੱਕ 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 ਅੱਕ ਨੀ ਮੁੰਡਾ ਰੰਗ ਦਾ ਬਦਾਮੀ, ਕਾਜੂ ਜੀਆਂ ਨਾਰਾਂ ਪਿੱਛੇ ਲਾਈ ਫਿਰਦਾ ਨੀ ਮੁੰਡਾ।
ਬਦਾਮੀ, ਆਮ ਜਹੀ,
ਤੈਨੂੰ ਕੌਣ ਜਾਣਦਾ ਨੀ, ਮੈਂ ਆਮ ਜਹੀ ਸੱਜਣਾ।
ਸਕੂਲ ਟੌਪਰ, pu di topper, Ray-Ban ਅਤੇ ਇਸ ਤੋਂ ਬਿਨਾਂ ਹੋਰ ਵੀ ਬਹੁਤ ਜ਼ਿਆਦਾ ਗੀਤ ਆ ਚੁੱਕੇ ਨੇ ਜਿਨ੍ਹਾਂ ਨੇ ਲੋਕਾਂ ਨੂੰ ਮਨਾਂ ਮੋਹੀ ਪਿਆਰ ਦਿੱਤਾ। ਇਸ ਤੋਂ ਬਿਨਾਂ Sukh Lotey ਆਪਣੇ ਗੀਤ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਸਿੰਗਰਾਂ ਨੂੰ ਵੀ ਦੇ ਚੁੱਕੇ ਹਨ, ਜਿੱਦਾਂ ਕਿ ਗੁਲਾਬ ਸਿੱਧੂ ਨੂੰ ਐਨਕ,
ਅੱਲੜੇ ਤੂੰ ਅੱਜ ਕੱਲੀ ਐਨਕ ਨੂੰ ਦੇਖ ਲੈ, ਅੱਖ ਨਾਲ ਅੱਖ ਤੂੰ ਮਿਲਾਉਣ ਜੋਗੀ ਹੋਈ।
ਗੱਡੀ, ਚਾਹ, ਛੱਲਾ, ਫਿਲਟਰ
ਕੁੜੇ ਤੂੰ ਕੋਈ ਬਾਹਲੀ ਸੋਹਣੀ ਨੀ, ਤੇਰਾ ਫਿਲਟਰ ਦਿੰਦਾ ਸਾਥ ਕੁੜੇ।
ਅਤੇ ਪ੍ਰਦੀਪ ਸਰਾਂ ਨੂੰ ਕਾਲਜ,
ਤੂੰ ਦੱਸ ਜੇ ਕੋਈ ਸਪਲੀ ਕਢਾਉਣੀ ਮਿੱਠੀਏ ਨੀ, ਅਸੀਂ ਕਾਲਜ ਦੇ ਸਿਰ ਤੋਂ ਜਵਾਨੀ ਵਾਰ।
ਇਕੱਤੀ ਦਸ, ਕਿੱਲਾ, ਹੰਝੂ।
ਮੈਥੋਂ ਹੁਣ ਸੁਰਮਾ ਪੈਂਦਾ ਨੀ ਅੱਖਾਂ ਨੂੰ, ਹੰਝੂ ਖਾ ਗਏ ਵੇ।
ਤਿੰਨ ਤੇਰਾਂ। ਹੁਣ ਆਪਾਂ ਗੱਲ ਕਰਦੇ ਹਾਂ ਉਹ ਕਿਹੜੇ ਯਾਰ ਨੇ ਜਿਨ੍ਹਾਂ ਨੇ sukh lotey ਨੂੰ ਇੱਥੇ ਤੱਕ ਪਹੁੰਚਾਉਣ ਵਿੱਚ ਉਹਨਾਂ ਦੀ ਮਦਦ ਕੀਤੀ। ਦੋਸਤੋ, sukh lotey ਅੱਜ ਜਿਸ ਮੁਕਾਮ ਤੇ ਨੇ, ਇੱਥੋਂ ਤੱਕ ਪਹੁੰਚਣ ਵਿੱਚ Ladi Dhaliwal, music director N V ਤੇ ਰੈੱਡ ਲੀਫ ਮਿਊਜ਼ਿਕ ਕੰਪਨੀ ਦੇ ਪ੍ਰੋਡਿਊਸਰ ਹੈਪੀ ਕਹਿਲ ਤੇ ਗੋਲਡੀ ਦਾ ਬਹੁਤ ਵੱਡਾ ਸਹਿਯੋਗ ਹੈ ਤੇ ਅੱਜ ਵੀ sukh lotey ਉਹਨਾਂ ਨਾਲ ਮਿਲ ਕੇ ਹੀ ਕੰਮ ਕਰਦਾ ਹੈ। ਸੋ ਦੋਸਤੋ, ਇਹ ਸੀ sukh lotey ਦੀ ਛੋਟੀ ਜਿਹੀ ਜੀਵਨੀ। ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਸਾਡੇ ਨਾਲ ਜੁੜੇ ਰਹਿਣ ਲਈ Punjabi update ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਅਸੀਂ ਇਦਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਹੀ ਰਹਾਂਗੇ। ਧੰਨਵਾਦ।